ਜਿਹੜਾ ਸਿਲਟ ਜਿਹਦੇ ਖੇਤ 'ਚ ਹੈ, ਉਹ ਸਿਲਟ ਉਹਦਾ ਹੈ, ਜੋ ਮਰਜ਼ੀ ਤੁਸੀਂ ਵੇਚ ਸਕੋਗੇ। ਜੇ ਕੋਈ ਪੰਗਾ ਲਾਊਗਾ, ਮੈਂ ਅੱਗੇ ਖੜੂੰਗਾ।
ਸੱਤ ਵਜੇ ਜੀ।
ਹਾਂ, ਤੁਸੀਂ ਸੇਲ ਕਰ ਦਿਓ ਜਿੰਨਾ ਸਿਲਟ ਨਿਕਲਦਾ, ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ।
ਜੀ ਹਾਂਜੀ।
ਇੱਕ ਗੱਲ ਕਰਨੀ ਅਸੀਂ ਹੁਣ, ਅਸੀਂ ਕੀ ਕਰਾਂਗੇ? ਮੈਂ ਕੱਲ ਮੀਟਿੰਗ ਸੱਦੀ ਹੈ ਪਾਰਟੀ ਦੀ।
ਜੀ।
ਇੱਕ ਤਾਂ ਜਿਹੜੇ ਖੇਤਾਂ 'ਚ ਸਿਲਟ ਆਇਆ ਆ ਗਿਆ, ਕਿੰਨੇ ਕੁ ਖੇਤਾਂ 'ਚ ਆਇਆ?
ਜੀ ਕਾਫੀ ਆ ਗਿਆ, ਬਹੁਤ ਜ਼ਿਆਦਾ ਜੀ।
ਚਲੋ, ਜਿਹੜੇ ਵੀ ਖੇਤਾਂ 'ਚ ਸਿਲਟ ਆਇਆ, ਉਹ ਸੇਵਾ ਅਕਾਲੀ ਦਲ ਲਊਗਾ। ਅਸੀਂ ਉਹ ਸਿਲਟ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਪੰਜਾਬ 'ਚੋਂ, ਅਸੀਂ ਆਪਣੇ ਹਲਕੇ ਵੰਡ ਕੇ ਟਰੈਕਟਰ ਵੀ ਲੈਵਾਂਗੇ, ਡੀਜ਼ਲ ਵੀ ਸਾਡਾ, ਟਰੈਕਟਰ ਵੀ ਸਾਡਾ। ਤੁਹਾਡੀ ਮਦਦ ਕਰਕੇ ਦਸ ਕੁ ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੀ ਸਿਲਟ ਤੇ ਲੈਵਲ ਕਰਕੇ ਤੁਹਾਨੂੰ ਦੇ ਦਾਂਗੇ। ਦੂਜੀ ਗੱਲ ਦੂਜੀ ਗੱਲ ਜਿਹੜਾ ਸਿਲਟ ਜਿਹਦੇ ਖੇਤ 'ਚ ਹੈ, ਉਹ ਸਿਲਟ ਉਹਦਾ ਹੈ, ਜੋ ਮਰਜ਼ੀ ਤੁਸੀਂ ਵੇਚ ਸਕੋਗੇ।
ਬੋਲੇ ਸੋ ਨਿਹਾਲ।
ਜੇ ਕੋਈ ਪੰਗਾ ਲਾਊਗਾ, ਮੈਂ ਅੱਗੇ ਖੜੂੰਗਾ।
ਸੱਤ ਵਜੇ ਜੀ।
ਹਾਂ, ਤੁਸੀਂ ਸੇਲ ਕਰ ਦਿਓ ਜਿੰਨਾ ਸਿਲਟ ਨਿਕਲਦਾ, ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ।
ਜੀ ਹਾਂਜੀ।
ਸਾਡਾ ਬੰਨ ਆ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ, ਜੇ ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਹੀ ਦਰਿਆ ਦਾ।
ਬੋਲੇ।
ਕਿਉਂਕਿ ਕਿਉਂਕਿ ਆ ਜਿਹੜਾ ਹੈ ਨਾ, ਆ ਜਿਹੜਾ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦਵਾਂਗੇ।
Thank you ਸਾਰੀ। ਇੱਥੋਂ ਦੀ ਸਾਰੇ ਕਹੀਂ ਇਹ ਇੱਥੋਂ ਦੀ ਪਾਣੀ
ਆਉਣੀ ਆ ਜੀ ਸਰਕਾਰ, ਆਉਣੀ ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ। ਸੋਰਿਆ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ?
ਇੱਕ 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 ਬੇਨਤੀ ਹੋ ਰਿਹਾ ਪ੍ਰਧਾਨ ਸਾਹਿਬ, ਅਸੀਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਵੀ ਕੀਤੀ ਸੀ ਜੀ ਨਾ, ਬਿਲਗੇ ਜਿੱਥੇ ਆਪਾਂ ਖੜੇ ਆ, ਬਿਲਗੇ ਸੀਵਰੇਜ ਦਾ ਪਾਣੀ ਜੀ ਲਿਆ ਕੇ ਇੱਥੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ।
ਹਾਂ ਹਾਂ, ਨਹੀਂ ਜਾਣ ਨਹੀਂ ਨਹੀਂ ਆਪਾਂ ਪਾਣੀ ਨਹੀਂ ਦਰਿਆ 'ਚ ਜੰਪ ਕਰ ਸਕਦੇ।
ਅਸੀਂ ਸਾਲ ਡੇਢ ਸਾਲ ਤੋਂ ਲੜਾਈ ਲੜ ਰਹੇ ਆ ਜੀ। ਹਾਂ, ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਅਸੀਂ ਦਰਿਆ 'ਚ ਪਾਣੀ ਨਹੀਂ ਪੈਣਾ, ਸਾਡੇ ਦੋਨੇ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ। ਗੁਰੂ ਘਰ ਦੇ ਨਾਲ ਦੀ ਸੜਕ ਤੇ ਨਹੀਂ ਪਾਣੀ ਆਉਣਾ, ਪੱਟ ਕੇ ਸਾਰਾ ਬਹਿ ਜਾਣਾ।
ਇਹ ਯਾਰ ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਲਾ ਲੈਣੇ।
ਹਾਂ, ਉਹ ਆਪਣੇ ਹਲਕਾ ਅੱਡੇ, ਉਹ ਆਪਣੇ ਪਾਣੀ ਸਾਹਮਣੇ, ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਨਾ ਜੋ ਵੀ ਆਪਣਾ ਉਧਰੋਂ।
ਹਾਂ ਹਾਂ, ਉਹ ਹਾਂਜੀ ਯਾਰ ਤੁਸੀਂ ਸਾਰੇ ਤਕੜੇ ਹੋ, ਜਿੰਨੀ ਤੁਸੀਂ ਸਾਰੀ ਮੱਲਾ ਦਾ ਸੰਗਤ ਨੇ ਤੁਹਾਨੂੰ ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਹਾਂਜੀ, ਫੁੱਲ ਜੀ ਫੁੱਲ। ਹਾਂ, ਮੁੰਡੇ ਦਰ ਤੱਕ ਕੀਤਾ ਜੀ ਯੂਥ ਨੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਉਹ ਸਾਹਿਬ, ਤੇ ਇੱਧਰ ਪੱਥਰ ਆ ਇਹ ਠੋਕਰਾਂ ਤੇ ਕੀ ਮੀਆਂ ਵਾਲੇ ਸਰਪੰਚ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ ਹੂੰ ਹੂੰ ਹਾਂ ਹਾਂ ਅੱਛਾ, ਸੋ ਇਹ ਡੀਜ਼ਲ ਚਾਹੀਦਾ
ਹਾਂਜੀ, ਡੀਜ਼ਲ ਸਾਹਿਬ ਦੇਤਾ ਸਾਨੂੰ ਸਾਨੂੰ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ।
ਡੀਜ਼ਲ ਹੋਰ ਵੀ ਚਾਹੀਦਾ ਜੀ,
ਹਾਂਜੀ, ਉਧਰ ਠੋਕਰਾਂ ਸੀਗਾ ਮਜ਼ਬੂਤ ਕਰਾਂਗੇ ਜੀ।
ਹੈ?
ਚਾਹੀਦਾ ਜੀ, ਚਾਹੀਦਾ ਜੀ।
ਡੀਜ਼ਲ ਤੁਹਾਡੇ ਕੋਲ ਕਿੰਨਾ? ਹਜ਼ਾਰ ਲੀਟਰ ਤਾਂ ਆਪਾਂ ਲੈ ਕੇ ਆਏ ਆ, ਕਿੰਨਾ ਚਾਹੀਦਾ ਯਾਰ ਦੱਸੋ?
ਹਾਂਜੀ
ਯਾਰ ਤਿੰਨ ਹਜ਼ਾਰ ਕਰ ਦਿਓ ਜੀ,
ਹਾਂਜੀ ਹਾਂਜੀ
ਹੈ
ਤਿੰਨ ਹਜ਼ਾਰ ਕਰ ਦਿਓ ਟੋਟਲ, ਦੋ ਹਜ਼ਾਰ ਹੋਰ ਦੇ ਦਿਓ ਜੀ।
ਹਾਂਜੀ, ਤੇ ਉਹ ਪੰਦਰਾਂ ਸੌ ਅਸੀਂ ਮੀਓਵਾਲ ਨੂੰ ਦੇ ਦੇਵਾਂਗੇ, ਪੰਦਰਾਂ ਸੌ ਸਾਡਾ ਹੋ ਗਿਆ। ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਵਾਂਗੇ ਉਸ।
ਤੁਸੀਂ ਐ ਨਹੀਂ ਬੱਲੇ ਇੱਕ ਤਾਂ ਐ ਕਰਦਾ ਮੈਂ, ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦਿੰਦੇ ਤੁਹਾਨੂੰ ਆ ਖਹਿਰਾ ਸਾਹਿਬ, ਦੋ ਲੱਖ ਰੁਪਇਆ ਹੁਣ ਲੈ ਲਓ, ਆ ਲੈ ਲਓ।
ਹਾਂਜੀ, ਠੀਕ ਹੈ ਜੀ।
ਬੋਲੇ।
ਸਰਦਾਰ Sukhbir Singh Badal ਜਿੰਦਾਬਾਦ,
ਜੇ ਕਿਸੇ ਚੀਜ਼ ਦੀ ਲੋੜ ਹੋਏ,
ਸਰਦਾਰ Sukhbir Singh Badal ਜਿੰਦਾਬਾਦ।
ਜੇ ਹੋਰ ਵੀ ਲੋੜ ਪਏ, ਖਹਿਰਾ ਸਾਹਿਬ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇ ਨਾਲ ਭੇਜ ਦੂੰ।
ਹਾਂਜੀ,
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ,
ਨਹੀਂ ਨਹੀਂ, ਆਪਣਾ ਫਰਜ਼ ਹੈ। ਆਪਾਂ ਜਦ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ? ਇਕੱਠੇ ਹੋ।
ਬਾਦਲ ਸਾਹਿਬ, ਮਾਣ ਤੁਹਾਡੇ ਤੇ ਹੀ ਮਾਣ ਆ ਜੀ, ਧੰਨ ਧੰਨ ਕਰਾਤੀ ਜੀ।
ਨਹੀਂ ਨਹੀਂ ਯਾਰ, ਨਹੀਂ ਯਾਰ, ਆਪਾਂ ਦੱਸਾਂ ਕੀ ਹੈ, ਬਹੁਤ ਔਖਾ।
ਇਹ ਅੱਗੇ ਵੀ ਤੁਹਾਡੇ ਟਾਈਮ ਦੇ ਹੋਏ ਆ ਜੀ। ਇੱਥੇ ਪੱਥਰ ਲੱਗਾ ਜਦੋਂ ਦਾ ਇੱਥੇ ਨਾ ਸਾਰਾ, ਉਦੋਂ ਦਾ ਹੀ ਹੋਇਆ ਹੈ।
ਹਾਂਜੀ।
ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਨ ਦੀ।
ਕਹਿੰਦੇ ਜੀ ਆਹ ਦਵਾਂ ਗਿਆ ਦਵਾਂ, ਦੇ ਕੋ ਜਾਂਦਾ ਨਹੀਂ। ਇੱਕ ਤੁਸੀਂ ਆ ਜਿਹੜੇ ਦੇ ਕੇ ਜਾਂਦੇ ਆ, ਕਹਿੰਦੇ ਹੀ ਦੇ ਕੇ ਜਾਂਦੇ ਆ ਜੀ।
ਦੇ ਕੇ ਨਹੀਂ ਕੋਈ ਵੀ ਗਿਆ।
ਦੱਸਾਂ ਕੀ ਹੈ ਯਾਰ, ਆਪਾਂ ਜਿਉਣਾ ਮਰਨਾ ਇੱਥੇ, ਆਪਣਾ ਘਰ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਵੱਡੇ ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ 'ਚ ਲਾਈ ਹੈ, ਸੇਵਾ 'ਚ, ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ 'ਚ ਲਾਉਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਦੇ ਲੱਗੇ ਆ। ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿੰਦਾ, ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜੈ ਜੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਆਇਆ।
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।